ਭਾਰਤੀ ਗਾਇਕਾ ਨੇਹਾ ਕੱਕੜ ਨੇ ਛੇ ਜੂਨ ਨੂੰ ਆਪਣਾ ਸੈਂਤੀਵਾਂ ਜਨਮਦਿਨ ਮਨਾਇਆ ਅਤੇ ਇਸ ਮੌਕੇ 'ਤੇ ਉਸਦੇ ਪ੍ਰਸ਼ੰਸਕ ਉਸ ਨੂੰ ਜਨਮਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇ ਰਹੇ ਹਨ। ਨੇਹਾ ਕੱਕੜ ਦੇ ਭਾਰਤ ਦੇ ਗਾਇਕਾਂ ਵਿੱਚ ਇੰਸਟਾਗ੍ਰਾਮ ਦੇ ਸਭ ਤੋਂ ਵੱਧ ਫਾਲੋਅਰਸ ਹਨ। ਅੱਜ ਨੇਹਾ ਨੂੰ ਕਿਸੇ ਜਾਣ ਪਛਾਣ ਦੀ ਲੋੜ ਨਹੀਂ ਹੈ। ਹੁਣ ਉਹ ਭਾਰਤੀ ਸੰਗੀਤ ਉਦਯੋਗ ਵਿੱਚ ਇੱਕ ਜਾਣਿਆ ਪਛਾਣਿਆ ਨਾਂ ਹੈ ਅਤੇ ਲੋਕ ਉਸਦੇ ਗੀਤਾਂ 'ਤੇ ਨੱਚਦੇ ਵੀ ਹਨ। ਨੇਹਾ ਦੇ ਜਨਮਦਿਨ 'ਤੇ ਅਸੀਂ ਉਸਦੇ ਪਰਿਵਾਰ, ਕੁੱਲ ਜਾਇਦਾਦ ਅਤੇ ਉਸਦੇ ਚੋਟੀ ਦੇ ਗੀਤਾਂ ਬਾਰੇ ਗੱਲ ਕਰਾਂਗੇ। ਨੇਹਾ ਨੇ ਬਹੁਤ ਛੋਟੀ ਉਮਰ ਤੋਂ ਹੀ ਗਾਉਣਾ ਸ਼ੁਰੂ ਕਰ ਦਿੱਤਾ ਸੀ। ਉਹ ਜਾਗਰਣਾਂ ਵਿੱਚ ਗਾਉਂਦੀ ਸੀ। ਉਸੇ ਸਮੇਂ ਨੱਬੇ ਦੇ ਦਹਾਕੇ ਵਿੱਚ ਉਹ ਆਪਣੇ ਪਰਿਵਾਰ ਨਾਲ ਦਿੱਲੀ ਚਲੀ ਗਈ ਅਤੇ ਗਾਇਕੀ ਵਿੱਚ ਆਪਣੀ ਕਿਸਮਤ ਅਜ਼ਮਾਉਣ ਲੱਗੀ। ਸਾਲ ਦੋ ਹਜ਼ਾਰ ਪੰਜ ਵਿੱਚ ਨੇਹਾ ਨੇ ਇੰਡੀਅਨ ਆਈਡਲ ਵਿੱਚ ਹਿੱਸਾ ਲਿਆ। ਹਾਲਾਂਕਿ ਉਹ ਜਿੱਤ ਨਹੀਂ ਸਕੀ, ਪਰ ਉਸ ਨੂੰ ਇਸ ਸ਼ੋਅ ਤੋਂ ਬਹੁਤ ਮਾਨਤਾ ਮਿਲੀ। ਇਸ ਤੋਂ ਬਾਅਦ ਉਸਨੇ ਇੱਕ ਕੋਰਸ ਗਾਇਕਾ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਸਾਲ ਦੋ ਹਜ਼ਾਰ ਬਾਰਾਂ ਵਿੱਚ ਪ੍ਰੀਤਮ ਨੇ ਉਸ ਨੂੰ ਫਿਲਮ ਕਾਕਟੇਲ ਦਾ ਸੈਕਿੰਡ ਹੈਂਡ ਜਵਾਨੀ ਗੀਤ ਦਿੱਤਾ। ਇਸ ਗੀਤ ਦੇ ਨਾਲ ਨੇਹਾ ਕੱਕੜ ਵੀ ਹਿੱਟ ਹੋ ਗਈ। ਨੇਹਾ ਸੰਗੀਤਕਾਰ ਅਤੇ ਗਾਇਕ ਟੋਨੀ ਕੱਕੜ ਅਤੇ ਸੋਨੂ ਕੱਕੜ ਦੀ ਭੈਣ ਹੈ। ਇਹਨਾਂ ਨੇ ਇਕੱਠੇ ਕਈ ਗੀਤ ਗਾਏ ਹਨ। ਇਸ ਤੋਂ ਇਲਾਵਾ ਨੇਹਾ ਨੇ ਪਤੀ ਰੋਹਨਪ੍ਰੀਤ ਸਿੰਘ ਨਾਲ ਵੀ ਕਈ ਗੀਤ ਗਾਏ ਹਨ। ਇਹਨਾਂ ਵਿੱਚ ਖਿਆਲ ਰੱਖਿਆ ਕਰ, ਲਾਲਾ ਲਾਲਾ, ਕੋਕਾ ਕੋਲਾ ਤੂੰ, ਲੰਡਨ ਠੁਮਕਦਾ ਸ਼ਾਮਲ ਹਨ। ਤੁਹਾਨੂੰ ਦੱਸ ਦਈਏ ਕਿ ਨੇਹਾ ਕੱਕੜ ਨੂੰ ਇੰਸਟਾਗ੍ਰਾਮ ਤੇ ਅਠੱਤਰ ਮਿਲੀਅਨ ਪ੍ਰਸ਼ੰਸਕ ਫਾਲੋ ਕਰਦੇ ਹਨ। ਫਾਲੋਅਰਸ ਦੀ ਦੌੜ ਵਿੱਚ ਨੇਹਾ ਕਈ ਬਾਲੀਵੁੱਡ ਅਦਾਕਾਰਾਂ ਤੋਂ ਅੱਗੇ ਹੈ, ਜਿਨ੍ਹਾਂ ਵਿੱਚ ਕਿਆਰਾ ਅਡਵਾਨੀ, ਕ੍ਰਿਤੀ ਸੈਨਨ, ਉਰਵਸ਼ੀ ਰੌਤੇਲਾ ਸ਼ਾਮਲ ਹਨ। ਫਾਲੋਅਰਸ ਦੀ ਦੌੜ ਵਿੱਚ ਨੇਹਾ ਪ੍ਰਿਯੰਕਾ ਚੋਪੜਾ, ਆਲੀਆ ਭੱਟ, ਕੈਟਰੀਨਾ ਕੈਫ ਅਤੇ ਦੀਪਿਕਾ ਪਾਦੂਕੋਣ ਤੋਂ ਪਿੱਛੇ ਹੈ। ਮੀਡੀਆ ਰਿਪੋਰਟਾਂ ਦੇ ਅਨੁਸਾਰ ਨੇਹਾ ਕੱਕੜ ਦੀ ਕੁੱਲ ਜਾਇਦਾਦ ਇੱਕ ਸੌ ਚਾਰ ਕਰੋੜ ਰੁਪਏ ਹੈ। ਨੇਹਾ ਨੇ ਇਹ ਪੈਸਾ ਫਿਲਮਾਂ ਵਿੱਚ ਗਾਉਣ, ਲਾਈਵ ਪ੍ਰਦਰਸ਼ਨ, ਰਿਐਲਿਟੀ ਸ਼ੋਅ ਵਿੱਚ ਜੱਜ ਵਜੋਂ, ਸੋਸ਼ਲ ਮੀਡੀਆ, ਸੰਗੀਤ ਸਮਾਰੋਹਾਂ ਅਤੇ ਬ੍ਰਾਂਡ ਐਂਡੋਰਸਮੈਂਟ ਤੋਂ ਕਮਾਇਆ ਹੈ। ਨੇਹਾ ਕੋਲ ਕਈ ਗੱਡੀਆਂ ਵੀ ਹਨ। ਇਸ ਤੋਂ ਇਲਾਵਾ ਨੇਹਾ ਦਾ ਮੁੰਬਈ ਵਿੱਚ ਆਪਣਾ ਅਪਾਰਟਮੈਂਟ ਹੈ, ਜਿਸ ਦੀ ਕੀਮਤ ਇੱਕ ਇਸ਼ਾਰੀਆ ਦੋ ਕਰੋੜ ਰੁਪਏ ਹੈ। ਨੇਹਾ ਦਾ ਆਪਣੇ ਜੱਦੀ ਸ਼ਹਿਰ ਰਿਸ਼ੀਕੇਸ਼ ਵਿੱਚ ਇੱਕ ਆਲੀਸ਼ਾਨ ਬੰਗਲਾ ਵੀ ਹੈ।